36ਵਾਂ ਬਚਨ ਹੈ, ਸਿੰਘਾਂ ਦਾ ਪੂਰਾ ਨਾਮ ਲੈ ਕੇ ਬੁਲਾਉਣਾ, ਅੱਧਾ ਨਹੀਂ। ਅਸੀਂ ਕਈ ਵੇਲੇ ਕਿਸੇ ਦਾ ਨਾਮ ਹੁੰਦਾ ਜਸਵੰਤ ਸਿੰਘ, ਉਹ ਜਸਵੰਤ ਇੱਧਰ ਆ, ਉਹ ਸੁਰਿੰਦਰ ਇੱਧਰ ਆ, ਇਹਦਾ ਮਤਲਬ ਅਸੀਂ ਨਾਮ ਲੈਂਦੇ ਹਾਂ। ਇਹ ਲਕਬ ਜਿਹੜਾ ਹੈ ਸਿੰਘ ਤੇ ਕੌਰ ਕਲਗੀਆਂ ਵਾਲੇ ਪਾਤਸ਼ਾਹ ਨੇ ਦਿੱਤਾ। ਪੂਰਾ ਨਾਮ ਲੈ ਕੇ ਘੱਟੋ ਘੱਟ ਜਿਹੜੇ ਅੰਮ੍ਰਿਤਧਾਰੀ, ਤੁਸੀਂ ਮੇਰਾ ਮੋਬਾਈਲ ਚੈੱਕ ਕਰ ਸਕਦੇ ਹੋ, ਜਿਹੜੇ ਅੰਮ੍ਰਿਤਧਾਰੀ ਉਹਨਾਂ ਦਾ ਪੂਰਾ ਮੈਂ ਨਾਮ ਸਿੰਘ ਜ਼ਰੂਰ ਲਿਖਦਾ। ਔਰ ਸਾਨੂੰ ਆਪਣੀ ਜਾਤ ਭਾਵੇਂ ਛੱਡ ਦਿਓ, ਸਿੰਘ ਤੇ ਕੌਰ। ਤੁਸੀਂ ਇੱਥੇ ਹੁਣ ਖੜ੍ਹ ਕੇ ਪੁੱਛ ਲਿਓ ਬੱਚਿਆਂ ਨੂੰ, 10 ਬੱਚਿਆਂ ਨੂੰ ਪੁੱਛ ਲਿਓ, ਤੁਹਾਨੂੰ ਦੋ ਬੱਚੇ ਹੀ ਸਹੀ ਕਹਿਣਗੇ, ਬਾਕੀ ਤਾਂ ਆਪਣੀ ਜਾਤ ਦੱਸਣਗੇ, ਕੌਰ ਸਿੰਘ ਉਹਨਾਂ ਨੇ ਛੱਡ ਦਿੱਤਾ। ਆ ਫੇਸਬੁੱਕ ਤੇ ਨਾਮ ਲਿਖੇ ਹੁੰਦੇ, ਪਤਾ ਹੀ ਨਹੀਂ ਲੱਗਦਾ ਕੁੜੀ ਕਿਹੜੀ ਤੇ ਮੁੰਡਾ ਕੌਣ, ਬੰਦਾ ਕੌਣ, ਜਨਾਨੀ ਕੌਣ। ਕਾਰਡਾਂ ਤੇ ਨਾਮ ਲਿਖਦੇ ਮਨਪ੍ਰੀਤ, ਹਰਪ੍ਰੀਤ, ਵੀ ਕੁੜੀ ਕਿਹੜੀ ਤੇ ਸਾਡੇ ਨਾਮ ਤੇ ਇੱਕੋ ਜਿਹੇ ਮਿਲਦੇ ਜੁਲਦੇ। ਅੱਧਾ ਨਾਮ ਇਹ ਸਿੰਘ ਲਕਬ ਜਿਹੜਾ ਹੈ ਕਲਗੀਆਂ ਵਾਲੇ ਪਾਤਸ਼ਾਹ ਨੇ ਦਿੱਤਾ, ਸਿੰਘ ਅਤੇ ਕੌਰ। ਸਿੰਘ ਦਾ ਮਤਲਬ ਕਈ ਕਹਿੰਦੇ ਨੇ ਸ਼ੇਰ ਹੁੰਦਾ, ਸ਼ੇਰ ਹੁੰਦਾ ਜਾਨਵਰ, ਅਸੀਂ ਜਾਨਵਰ ਨਹੀਂ ਹਾਂ। ਸਿੰਘ ਦਾ ਅਰਥ ਹੁੰਦਾ ਸ੍ਰੇਸ਼ਟ, ਉੱਤਮ, ਬਹੁਤ ਵੱਡਾ ਗੁਰੂ ਸਾਹਿਬ ਨੇ ਬਣਾਇਆ। ਔਰ ਕਦੇ ਵੀ ਅੱਧਾ ਨਾਮ ਸਿੰਘ ਦਾ ਨਹੀਂ ਲੈਣਾ, ਖਾਸ ਕਰਕੇ ਗੁਰਦੁਆਰਿਆਂ ਦੇ ਵਿੱਚ ਵੀ। ਅਸੀਂ ਉਹ ਬੱਚਿਆਂ ਨੂੰ ਕੀ ਸਿਖਾਵਾਂਗੇ? ਸਿੰਘ ਤੇ ਕੌਰ ਪੂਰਾ ਨਾਮ ਲੈ ਕੇ ਉਹਨਾਂ ਨੂੰ ਸੰਬੋਧਨ ਕਰੋ। ਅਸੀਂ ਨਾਮ ਹੀ ਗਲਤ ਰੱਖਣ ਲੱਗ ਗਏ, ਅਸੀਂ ਇੱਦਾਂ ਨਾਮ ਰੱਖੇ ਬੰਟੀ, ਸ਼ੰਟੀ, ਫੰਟੀ, ਇੱਦਾਂ ਦੇ ਨਾਮ ਰੱਖੇ ਹੁੰਦੇ ਬੱਚਿਆਂ ਦੇ। ਤੇ ਉਹ ਗਲਤੀ ਸਾਡੀ ਹੈ, ਮਾਂ-ਬਾਪ ਦੀ ਗਲਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲਿਖਾਓ, ਪੂਰਾ ਨਾਮ ਬੱਚਿਆਂ ਦਾ ਰੱਖੋ ਔਰ ਪੂਰਾ ਨਾਮ ਲੈ ਕੇ ਬੁਲਾਓਗੇ, ਦੇਖੋ ਕਿੰਨਾ ਤੁਹਾਡੇ ਬੋਲਣ ਵਿੱਚ ਵੀ ਪਿਆਰ, ਬੱਚੇ ਦੇ ਸੁਣਨ ਵਿੱਚ ਵੀ ਪਿਆਰ। ਜਦੋਂ ਬੱਚੇ ਨੂੰ ਬੁਲਾਓਗੇ ਹਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਕਿੰਨਾ ਪਿਆਰ ਹੋਏਗਾ। ਤੇ ਅਸੀਂ ਉਹ ਹੈਪੀ ਠੈਪੀ ਇੱਦਾਂ ਦੇ ਨਾਮ ਰੱਖੇ ਹੋਏ ਆ। ਤੇ ਇਹ ਨਾਮ ਰੱਖਣੇ ਬੰਦ ਕਰੋ। ਅੰਗਰੇਜ਼ਾਂ ਦੇ, ਅੰਗਰੇਜ਼ ਕੁੱਤਿਆਂ ਦੇ ਨਾਮ ਰੱਖਦੇ ਇੱਦਾਂ ਦੇ, ਤੇ ਜਿੱਦਾਂ ਦੇ ਅਸੀਂ ਰੱਖੇ ਆ। ਗੁਰਬਾਣੀ ਤੋਂ ਨਾਮ ਰੱਖੋ। ਆ ਕਿੰਨੇ ਸੋਹਣੇ ਨਾਮ ਹੈ। ਸਿੰਘ ਸਾਹਿਬ ਹੋਏ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ, ਉਹਨਾਂ ਦੇ ਬੇਟਿਆਂ ਦੇ ਨਾਮ ਕੀ ਆ? ਅੰਮ੍ਰਿਤੇਸ਼ਵਰ ਸਿੰਘ, ਜਗਤੇਸ਼ਵਰ ਸਿੰਘ। ਆਪਾਂ ਪੜ੍ਹਦੇ ਨਾ ਬਾਣੀ ਦੇ ਵਿੱਚ, ਜਪ ਸਾਹਿਬ ਦੇ ਵਿੱਚ। ਬਾਣੀ ਤੋਂ ਨਾਮ ਰੱਖੋ, ਬੱਚਿਆਂ ਨੂੰ ਪਤਾ ਲੱਗੇ। ਨਾਮ ਰੱਖੋ ਫਤਿਹ ਸਿੰਘ, ਨਾਮ ਰੱਖੋ ਬੱਚੇ ਦਾ ਜੋਰਾਵਰ ਸਿੰਘ, ਪਤਾ ਲੱਗੇ ਉਹਨਾਂ ਨੂੰ। ਪੂਰਾ ਨਾਮ ਲੈ ਕੇ ਬੱਚਿਆਂ ਦਾ ਜਦੋਂ ਬੁਲਾਵਾਂਗੇ, ਉਹਨਾਂ ਦੇ ਅੰਦਰ ਭਾਵਨਾ ਪੈਦਾ ਹੋਏਗੀ। ਜੇ ਬੱਚੇ ਨੂੰ ਬੁਲਾਵਾਂਗੇ ਸਾਹਿਬ ਸਿੰਘ, ਬੱਚੇ ਨੂੰ ਬੁਲਾਵਾਂਗੇ ਦਇਆ ਸਿੰਘ, ਉੱਦਾਂ ਦੇ ਅਸੀਂ ਨਾਮ ਰੱਖਣੇ ਛੱਡ ਦਿੱਤੇ, ਇੱਦਾਂ ਦੇ ਨਾਮ ਰੱਖਣੇ ਛੱਡ ਦਿੱਤੇ, ਕਿਉਂਕਿ ਨਾਮ ਦੇ ਵਿੱਚ ਕਮਜ਼ੋਰੀ ਹੋਏਗੀ, ਸਾਡੇ ਵਿੱਚ ਵੈਸੇ ਕਮਜ਼ੋਰੀ ਹੋਏਗੀ।
ਪਰ ਕਈਆਂ ਦੇ ਨਾਮ ਹੁੰਦੇ ਸੇਵਾ ਸਿੰਘ, ਕਦੇ ਕਿਸੇ ਨੂੰ ਪਾਣੀ ਨਹੀਂ ਪਿਲਾਇਆ ਹੁੰਦਾ। ਕਈਆਂ ਦਾ ਨਾਮ ਹੁੰਦਾ ਸ਼ੇਰ ਸਿੰਘ, ਉਹ ਤਾਂ ਬਿੱਲੀਆਂ ਤੋਂ ਵੀ ਡਰਦਾ ਫਿਰਦਾ। ਨਾਮ ਦੇ ਉੱਪਰ ਵੀ ਬੰਦਾ ਪੂਰਾ ਉਤਰਨਾ ਚਾਹੀਦਾ ਹੈ। ਜਿੱਦਾਂ ਦਾ ਨਾਮ ਰੱਖੋ, ਉੱਦਾਂ ਦੇ ਨਾਮ ਦੇ ਉੱਪਰ ਵੀ ਪੂਰਾ ਉਤਰਨਾ ਚਾਹੀਦਾ। ਕਦੇ ਵੀ ਨਾਮ ਲਿਖਦੇ ਨਾ ਫਲਾਨਾ KS Singh, ਪਤਾ ਤੁਸੀਂ ਕੀ ਦਰਸਾਉਣਾ ਚਾਹੁੰਦੇ? ਗੁਰੂ ਸਾਹਿਬ ਨੇ ਤੁਹਾਨੂੰ ਲਕਬ ਦਿੱਤਾ ਹੈ, ਕੋਈ ਬਾਪ ਨਹੀਂ ਦਿੰਦਾ। ਤੁਹਾਨੂੰ ਬਾਪ ਦਾ ਨਾਮ ਦਿੱਤਾ ਤੇ ਅਸੀਂ ਉਹਨੂੰ ਖਤਮ ਨਹੀਂ ਕਰ ਸਕਦੇ। ਸਾਡੇ ਬਾਪ ਨੇ ਨਾਮ ਦਿੱਤਾ। ਇਹ ਗੱਲ ਪੱਲੇ ਬੰਨੋ, ਗੁਰਪੁਰਬ ਮਨਾ ਰਹੇ ਹੋ। ਸਿੰਘ ਅਤੇ ਕੌਰ, ਜੇ ਕੋਈ ਲਿਖਦਾ ਉਹਨੂੰ ਜ਼ਰੂਰ ਦੱਸੋ, ਭਾਈ ਸਿੰਘ ਲਿਖੋ, ਤੁਸੀਂ ਸਿੰਘ ਹੋ ਜਾਂ ਕੌਰ ਹੋ, ਇਹ ਜ਼ਰੂਰ ਤੁਹਾਨੂੰ ਇਹ ਗੁਰੂ ਸਾਹਿਬ ਨੇ ਦਿੱਤਾ, ਇਹਨੂੰ ਕੋਈ ਨਹੀਂ ਖਤਮ ਕਰ ਸਕਦੇ। ਗਲਤੀਆਂ ਹੋ ਜਾਂਦੀਆਂ, ਅਸੀਂ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਮ ਲਿਖਾਉਂਦੇ, ਫਿਰ ਅੱਗੇ ਜਾ ਕੇ ਉਹ ਬਹੁਤ ਕੁਝ ਪ੍ਰੋਬਲਮ ਆ ਜਾਂਦੀ ਹੈ, ਆਧਾਰ ਕਾਰਡ ਬਣ ਜਾਂਦੇ, ਪਾਸਪੋਰਟ ਬਣ ਜਾਂਦੇ, ਫਿਰ ਅਸੀਂ ਚੇਂਜ ਨਹੀਂ ਕਰ ਸਕਦੇ। ਇਹ ਸਾਨੂੰ ਬਚਪਨ ਤੋਂ ਸੋਚਣਾ ਪਏਗਾ, ਅਸੀਂ ਬੱਚਿਆਂ ਦੇ ਐਸੇ ਨਾਮ ਰੱਖੀਏ ਜਿਹੜੇ ਸਾਨੂੰ ਚੇਂਜ ਹੀ ਨਾ ਕਰਨੇ ਪੈਣ। ਉਹ ਨਾਮ ਰੱਖੀਏ ਜੋ ਮੇਰਾ ਗੁਰੂ ਕਹਿੰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਸਿੰਘਾਂ ਦਾ ਨਾਮ ਪੂਰਾ ਲੈ ਕੇ ਬੁਲਾਉਣਾ ਹੈ, ਅੱਧਾ ਨਹੀਂ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।